ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਜਦੋਂ ਵੀ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ ਤਾਂ ਕਿਸੇ ਵੀ ਕਾਰਨ ਜਦੋਂ ਆਪਣੇ ਕਿਸਾਨ ਭਰਾਵਾਂ ਦੀ ਕਣਕ ਜਿਹੜੀ ਵਿਰਲੀ ਉੱਗਦੀ ਆ, ਚਾਹੇ ਆਪਣਾ ਬੱਤਰ ਘੱਟ ਹੋਏ, ਚਾਹੇ ਕਿਸੇ ਕਾਰਨ ਕਣਕ ਕਰੰਡ ਹੋ ਗਈ ਹੋਵੇ ਜਾਂ ਕੋਈ ਵੀ ਕਾਰਨ ਬਣ ਹੋ ਸਕਦਾ ਵੀ ਆਪਣਾ ਕਈ ਵਾਰ ਆਪਾਂ ਬੀਜ ਜਿਹੜਾ ਨਵਾਂ ਲੈ ਕੇ ਆਉਣੇ ਆ ਬਾਜ਼ਾਰ 'ਚੋਂ ਅਤੇ ਉਹ ਬੀਜ ਦੀ ਜਿਹੜੀ ਜਰਮੀਨੇਸ਼ਨ ਘੱਟ ਹੁੰਦੀ ਆ, ਤਾਂ ਕਿਸੇ ਵੀ ਕਾਰਨ ਜੇਕਰ ਤਾਂ ਆਪਣੀ ਕਣਕ ਘੱਟ ਉੱਗਦੀ, ਵਿਰਲੀ ਉੱਗਦੀ, ਅਤੇ ਆਪਾਂ ਜਿਹੜਾ ਕਣਕ ਨੂੰ ਪਹਿਲਾਂ ਪਾਣੀ ਲਾ ਕੇ ਅਤੇ ਜਿਹੜਾ ਛਿੱਟਾ ਦਿੰਦੇ ਕਿਸਾਨ ਭਰਾ, ਤਾਂ ਉਦੋਂ ਆਪਾਂ ਨੂੰ ਦਿੱਕਤ ਕੀ ਆਉਂਦੀ ਵੀ ਕਿਸਾਨ ਵੀਰ ਜਿਹੜਾ ਹੁਣ ਜ਼ਿਆਦਾ ਸਵਾਲ ਆ ਰਿਹਾ ਕਿਸਾਨ ਵੀਰਾਂ ਦਾ ਵੀ ਇੱਕ ਤਾਂ ਪੁੱਛ ਰਹੇ ਵੀ ਅਸੀਂ ਅਵਕੀਰਾ ਕੀਤੀ ਹੈ ਅਤੇ ਜੇਕਰ ਅਸੀਂ ਉੱਪਰ ਛਿੱਟਾ ਦਿੰਦੇ ਕਣਕ ਦਾ ਅਤੇ ਉਹਦੇ ਨਾਲ ਜਿਹੜਾ ਆਪਣੀ ਕਣਕ ਦੀ ਜਿਹੜੀ ਜਰਮੀਨੇਸ਼ਨ, ਜਿਹੜਾ ਛਿੱਟਾ ਦੇਵਾਂਗੇ ਉਹ ਕਣਕ ਵਧੀਆ ਉੱਗੂ ਜਾਂ ਨਹੀਂ ਉੱਗੂਗੀ। ਅਤੇ ਦੂਜਾ ਸਵਾਲ ਸੀ ਵੀ ਅਸੀਂ ਛਿੱਟਾ ਵੀ ਦੇਣਾ ਅਤੇ ਅਸੀਂ ਸਨਕੋਰ ਦੀ ਵਰਤੋਂ ਵੀ ਕਰਨੀ ਆ, ਕੀ ਅਸੀਂ ਛਿੱਟਾ ਪਹਿਲਾਂ ਦਈਏ ਜਾਂ ਬਾਅਦ 'ਚ ਦਈਏ, ਕਣਕ ਸਾਡੀ ਉਹ ਜਿਹੜੀ ਜਿਹੜਾ ਛਿੱਟੇ ਦਿੱਤੇ ਵਾਲੀ ਕਣਕ ਹਰੀ ਹੋਊ, ਉੱਗੂਗੀ ਜਾਂ ਨਹੀਂ ਉੱਗੂਗੀ, ਉਹਦੇ ਸਨਕੋਰ ਦੇ ਨਾਲ ਜਾਂ ਵਕੀਰਾ ਦੇ ਨਾਲ ਜਿਹੜਾ ਜਰਮੀਨੇਸ਼ਨ 'ਤੇ ਕੋਈ ਪ੍ਰਭਾਵ ਪੈਂਦਾ ਜਾਂ ਨਹੀਂ ਪੈਂਦਾ। ਸੋ ਉਹਦੇ ਬਾਰੇ ਆਪਾਂ ਜਿਹੜਾ ਕਿਸਾਨ ਵੀਰਾਂ ਦੇ ਮਨ ਦੇ ਵਿੱਚ ਡਾਊਟ ਉਹ ਕਲੀਅਰ ਕਰਨਾ, ਤਾਂ ਕਿਸਾਨ ਵੀਰਾਂ ਨੂੰ ਜਿਹੜੀ ਜਾਂ ਚਾਹੇ ਤੁਸੀਂ ਵਿਰਲੀ ਕਣਕ ਛਿੱਟਾ ਦੇਣਾ, ਸਨਕੋਰ ਦੀ ਵਰਤੋਂ ਕਰਨੀ ਜਾਂ ਫਿਰ ਅਵਕੀਰਾ ਦੀ ਵਰਤੋਂ ਕੀਤੀ ਆ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾਵੋ, ਜਦੋਂ ਵੀ ਕਿਸੇ ਕਾਰਨ ਵੀ ਤੁਹਾਡੀ ਜੇਕਰ ਕਣਕ ਆਪਣੀ ਵਿਰਲੀ ਉੱਗਦੀ ਆ, ਤਾਂ ਹਰ ਇੱਕ ਕਿਸਾਨ ਵੀਰ ਜਿਹੜਾ ਛਿੱਟਾ ਦਿੰਦਾ ਤਾਂ ਕਿ ਜਿਹੜੀ ਕਣਕ ਦੀ ਜਰਮੀਨੇਸ਼ਨ ਬਿਲਕੁਲ ਸਹੀ ਹੋ ਜਾਵੇ ਅਤੇ ਆਪਣੀ ਜਿਹੜੀ ਕਣਕ ਦਾ ਝਾੜ ਉਹ ਨਾ ਘਟੇ। ਤਾਂ ਪਹਿਲਾਂ ਤਾਂ ਆਪਾਂ ਤੁਹਾਨੂੰ ਕਿਸਾਨ ਭਰਾਵੋ ਦਿਖਾਉਣੇ ਬਈ ਆਪਣੇ ਵੀ ਕੁਝ ਕੁ ਜਗ੍ਹਾ ਦੇ ਵਿੱਚ ਨਾ ਜਿਹੜਾ ਕਣਕ ਘੱਟ ਉੱਗੀ ਸੀ, ਤਾਂ ਉੱਥੇ ਆਪਾਂ ਜਿਹੜਾ ਛਿੱਟਾ ਦਿੱਤਾ। ਪਹਿਲਾਂ ਤੁਹਾਨੂੰ ਦਿਖਾਉਣੇ ਵੀ ਕਈ ਕਿਸਾਨ ਵੀਰ ਕਹਿੰਦੇ ਵੀ ਪਾਣੀ ਤੋਂ ਪਹਿਲਾਂ ਛਿੱਟਾ ਦੇਣਾ ਚਾਹੀਦਾ ਜਾਂ ਬਾਅਦ ਦੇ ਵਿੱਚ। ਕਿਸਾਨ ਭਰਾਵੋ, ਵੈਸੇ ਤਾਂ ਆਪੋ ਆਪਣਾ ਤਜਰਬਾ ਹੈ, ਤਾਂ ਆਪੋ ਕਿਸਾਨ ਵੀਰ ਆਪੋ ਆਪਣੇ ਹਿਸਾਬ ਦੇ ਨਾਲ ਜਿਹੜਾ ਕੋਈ ਪਾਣੀ ਦੇ ਅੱਗੇ ਛਿੱਟਾ ਦਿੰਦਾ ਅਤੇ ਕੋਈ ਪਾਣੀ ਲਾ ਕੇ ਛਿੱਟਾ ਦਿੰਦਾ, ਪਰ ਜਿਹੜਾ ਆਪਾਂ ਇੱਥੇ ਆਪਣਾ ਤਜਰਬਾ ਦੱਸਾਂਗੇ ਜਿਹੜਾ ਆਪਾਂ ਨੂੰ ਵਧੀਆ ਅਤੇ ਫੁੱਲ ਕਾਮਯਾਬ ਲੱਗਦਾ। ਬਾਕੀ ਤੁਸੀਂ ਜਿਹੜਾ ਤਜਰਬਾ ਤੁਹਾਡਾ, ਤੁਸੀਂ ਆਪਣੇ ਤਜਰਬੇ ਦਾ ਨੂੰ ਹੀ ਜਿਹੜਾ ਛਿੱਟਾ ਦੇ ਸਕਦੇ ਜੀ। ਪਹਿਲਾਂ ਜਿਹੜਾ ਆਪਾਂ ਕਿਸਾਨ ਭਰਾਵੋ ਜਿਹੜਾ ਛਿੱਟਾ ਦਿੱਤਾ ਸੀ, ਵੈਸੇ ਤਾਂ ਆਪਣੇ ਬਾਕੀ ਕਣਕ ਵਧੀਆ ਉੱਗੀ, ਬਸ ਆਹ ਥੋੜ੍ਹੀ ਜਿਹੀ ਜਗ੍ਹਾ 'ਤੇ ਸੀ ਨਾ ਜਿਹੜੀ ਕਣਕ ਥੋੜ੍ਹੀ ਘੱਟ ਉੱਗੀ ਤੇ ਇੱਥੇ ਆਪਾਂ ਜਿਹੜਾ ਛਿੱਟਾ ਮਾਰਿਆ ਸੀ। ਆਹ ਤੁਸੀਂ ਦੇਖੋ, ਇਹਦੇ ਵਿੱਚ ਨਾ ਕਿਸਾਨ ਭਰਾਵੋ ਜਿੱਦਾਂ ਇੱਥੇ ਸੁਪਰ ਸੀਡਰ ਥੋੜ੍ਹਾ ਜਿਹਾ ਉੱਚਾ ਨੀਵਾਂ ਲੱਗਾ, ਯਾਨੀ ਕਿ ਥੋੜ੍ਹਾ ਜਿਹਾ ਨੀਵਾਂ ਜਗ੍ਹਾ ਸੀ, ਤਾਂ ਇੱਥੇ ਜਿਹੜਾ ਕਣਕ ਘੱਟ ਉੱਗਣ ਕਾਰਨ ਫਿਰ ਆਪਾਂ ਨੂੰ ਜਿਹੜਾ ਥੋੜ੍ਹਾ ਛਿੱਟਾ ਮਾਰਨਾ ਪਿਆ। ਅਤੇ ਜਰਮੀਨੇਸ਼ਨ ਤੁਸੀਂ ਦੇਖ ਸਕਦੇ ਜੀ। ਬਹੁਤੇ ਕਿਸਾਨ ਵੀਰ ਕਹਿੰਦੇ ਬਈ ਛਿੱਟਾ ਮਾਰਦੇ ਤੇ ਜਾਨਵਰ ਜਿਹੜਾ ਬੀਜ ਚੁੱਗ ਜਾਂਦੇ। ਕਿਸਾਨ ਭਰਾ, ਇੱਦਾਂ ਦੀ ਕੋਈ ਦਿੱਕਤ ਨਹੀਂ ਹੁੰਦੀ, ਜੇਕਰ ਜਾਨਵਰ ਆ ਵੀ ਜਾਂਦੇ ਆ ਤੇ ਪੂਰੀ ਸੌ ਪਰਸੈਂਟ ਜਿਹੜਾ ਆਪਣਾ ਨਹੀਂ ਚੁੱਕਦੇ। ਥੋੜ੍ਹਾ ਜਿਹਾ ਛਿੱਟਾ ਆਪਾਂ ਨੂੰ ਜਦੋਂ ਮਾਰਨਾ ਤਾਂ ਆਪਾਂ ਥੋੜ੍ਹਾ ਸੰਘਣਾ ਛਿੱਟਾ ਮਾਰਨਾ, ਤਾਂ ਕਿ ਜਿਹੜਾ ਕਿਉਂਕਿ ਜਿਹੜਾ ਆਪਾਂ ਛਿੱਟਾ ਮਾਰਦੇ ਉਹਦਾ ਆਪਾਂ ਬੀਜ ਥੋੜ੍ਹਾ ਜਿਹਾ ਵੱਧ ਦਾ ਛਿੱਟਾ ਮਾਰਨਾ ਹੁੰਦਾ। ਉਹਦਾ ਕਾਰਨ ਹੁੰਦਾ ਵੀ ਇਹ ਜਿਹੜੀ ਕਣਕ ਆ ਪਹਿਲੀ ਕਣਕ ਦੇ ਮੁਕਾਬਲੇ ਰਲਣ ਵਿੱਚ ਲੇਟ ਹੋ ਜਾਂਦੀ ਆ, ਜੇਕਰ ਆਪਾਂ ਉਹ ਕਣਕ ਦਾ ਸੰਘਣਾ ਛਿੱਟਾ ਮਾਰਾਂਗੇ ਤਾਂ ਉਹ ਜਿਹੜੀ ਕਣਕ ਆ ਫਿਰ ਫੋੜ ਘੱਟ ਕਰੂਗੀ, ਉੱਪਰ ਵੱਲ ਨੂੰ ਜ਼ਿਆਦਾ ਜਾਊਗੀ ਅਤੇ ਦੂਜੀ ਕਣਕ ਦੇ ਬਰਾਬਰ ਜਿਹੜੀ ਆਸਾਨੀ ਨਾਲ ਪੱਕ ਜਾਂਦੀ ਆ। ਇਹ ਵੀ ਥੋੜ੍ਹੇ ਜਿਹੀ ਇਸ ਚੀਜ਼ 'ਤੇ ਵੀ ਧਿਆਨ ਦੇਣ ਦੀ ਲੋੜ ਆ। ਇਹ ਕਿਸਾਨ ਭਰਾ ਜਿਹੜਾ ਛਿੱਟਾ ਸੀ ਤੁਸੀਂ ਦੇਖ ਸਕਦੇ ਜੀ, ਆਪਾਂ ਪਾਣੀ ਲਾਉਣ ਤੋਂ ਬਾਅਦ ਮਾਰਿਆ, ਤੁਸੀਂ ਦੇਖੋ ਆ ਪੈਰ ਵੀ ਲੱਗੇ ਹੋਏ ਆ। ਇਹ ਜਿਹੜਾ ਛਿੱਟਾ ਆਪਾਂ ਪਾਣੀ ਲਾਉਣ ਤੋਂ ਬਾਅਦ ਮਾਰਦੇ ਹਾਂ, ਕਿਉਂਕਿ ਆਪਣਾ ਤਜਰਬਾ ਕਿ ਪਾਣੀ ਲਾਉਣ ਤੋਂ ਬਾਅਦ ਜੇਕਰ ਆਪਾਂ ਛਿੱਟਾ ਮਾਰਦੇ ਹਾਂ, ਜਦੋਂ ਪਾਣੀ ਥੋੜ੍ਹਾ ਥੋੜ੍ਹਾ ਰਹਿ ਜਾਂਦਾ ਤਾਂ ਉਦੋਂ ਜਦੋਂ ਆਪਾਂ ਛਿੱਟਾ ਮਾਰਦੇ ਹਾਂ ਤਾਂ ਜਿਹੜਾ ਪੂਰਾ ਬੀਜ ਹੈ ਉਹ ਜ਼ਮੀਨ ਦੇ ਵਿੱਚ ਖੁੱਭ ਜਾਂਦਾ ਜਾਂ ਮਿੱਟੀ ਨਾਲ ਲੱਗ ਜਾਂਦਾ। ਜਿਵੇਂ ਤੁਸੀਂ ਦੇਖ ਹੀ ਰਹੇ ਕਿ ਬੀਜ ਬੀਜ ਜਿਹੜਾ ਉੱਪਰੋਂ ਛਿੱਟਾ ਮਾਰਨਾ ਬੀਜ ਵਿੱਚ ਖੁੱਭ ਜਾਂਦਾ ਅਤੇ ਆਹ ਜਿਹੜਾ ਜਰਮੀਨੇਸ਼ਨ ਬਹੁਤ ਵਧੀਆ ਹੁੰਦੀ ਆ। ਇਹ ਤਰੀਕਾ ਫੁੱਲ ਕਾਮਯਾਬ, ਤੁਸੀਂ ਪਾਣੀ ਲਾਉਣ ਤੋਂ ਬਾਅਦ ਜਿਹੜਾ ਛਿੱਟਾ ਮਾਰੋਗੇ ਤਾਂ ਬਹੁਤ ਵਧੀਆ ਜਿਹੜੀ ਕਣਕ ਹੁੰਦੀ। ਇਹਦੇ ਨਾਲ ਹੁੰਦਾ ਵੀ ਕਈ ਵਾਰ ਆਪਣੇ ਜ਼ਮੀਨ 'ਚ ਪਾਣੀ ਜ਼ਿਆਦਾ ਟਾਈਮ ਵੀ ਖੜ੍ਹਾ ਰਹੇ ਅਤੇ ਆਪਣਾ ਬੀਜ ਜਿਹੜਾ ਗਲਣ ਦੀ ਸੰਭਾਵਨਾ ਜਿਹੜੀ ਬਿਲਕੁਲ ਨਹੀਂ ਜ਼ੀਰੋ ਪਰਸੈਂਟ ਹੋ ਜਾਂਦੀ ਹੈ। ਜਿਹੜਾ ਆਪਾਂ ਪਹਿਲਾਂ ਛਿੱਟਾ ਮਾਰਦੇ ਹਾਂ, ਜੇਕਰ ਪਾਣੀ ਜ਼ਿਆਦਾ ਖੜ੍ਹਾ ਰਹਿ ਜਾਂਦਾ ਤਾਂ ਉੱਥੇ ਬੀਜ ਗਲਣ ਦੀ ਸੰਭਾਵਨਾ ਜਿਹੜੀ ਬਣੀ ਰਹਿੰਦੀ ਆ। ਸੋ ਇਹ ਸੀ ਕਿਸਾਨ ਭਰਾ ਜਿਹੜਾ ਛਿੱਟਾ ਦੇਣ ਬਾਰੇ। ਹੁਣ ਆਪਾਂ ਗੱਲ ਕਰਦੇ ਹਾਂ ਸਨਕੋਰ ਜਾਂ ਅਵਕੀਰਾ। ਕਿਸਾਨ ਭਰਾ ਚਾਹੇ ਤੁਸੀਂ ਅਵਕੀਰਾ ਦੀ ਵਰਤੋਂ ਕੀਤੀ ਅਤੇ ਚਾਹੇ ਤੁਸੀਂ ਮੰਨ ਮੰਨ ਕੇ ਚੱਲੋ ਕਿ ਛਿੱਟਾ ਹੁਣ ਮਾਰਨਾ ਤੁਸੀਂ, ਤਾਂ ਤੁਸੀਂ ਜਿਹੜਾ ਸਨਕੋਰ ਦੀ ਵਰਤੋਂ ਕਰ ਸਕਦੇ ਜੇ, ਅਵਕੀਰਾ ਦੀ ਵਰਤੋਂ ਕਰਕੇ ਵੀ ਜਿਹੜਾ ਛਿੱਟਾ ਮਾਰ ਸਕਦੇ, ਇਹਦੇ ਵਿੱਚ ਕੋਈ ਵੀ ਜਰਮੀਨੇਸ਼ਨ 'ਤੇ ਪ੍ਰਭਾਵ ਨਹੀਂ ਪੈਂਦਾ, ਕਿਉਂਕਿ ਇਹਦੇ ਇਸ ਕਣਕ ਦੇ ਇਸ ਖੇਤ ਦੇ ਵਿੱਚ ਵੀ ਆਪਾਂ ਜਿਹੜੀ ਸਨਕੋਰ ਦੀ ਵਰਤੋਂ ਕੀਤੀ ਆ। ਕਈ ਕਿਸਾਨ ਵੀਰ ਸ਼ੱਕ ਕਰਦੇ ਤਾਂ ਉਹਨਾਂ ਦੀ ਜਾਣਕਾਰੀ ਵਾਸਤੇ ਆਪਾਂ ਦਿਖਾ ਵੀ ਦਿੰਦੇ ਕਿ ਸਨਕੋਰ ਨਾਲ ਜਿਹੜਾ ਗੁੱਲੀ ਡੰਡਾ ਖਤਮ ਹੋਇਆ, ਤੁਸੀਂ ਦੇਖ ਸਕਦੇ ਜੀ। ਆਹ ਕਿਸਾਨ ਭਰਾ ਜਿਹੜੀ ਸਨਕੋਰ ਦੇ ਵਿੱਚ ਵਰਤੋਂ ਕੀਤੀ ਆ, ਆਹ ਦੇਖੋ ਵੀ ਗੁੱਲੀ ਡੰਡਾ ਜਿਹੜਾ ਇਹਦੇ ਵਿੱਚ ਖਤਮ ਵੀ ਹੋਇਆ, ਜਿਹੜਾ ਜਿੰਨਾ ਕੁ ਵੀ ਹੈਗਾ ਸੀ ਗੁੱਲੀ ਡੰਡਾ, ਆਹ ਦੇਖੋ ਸਾਰਾ ਕੁਝ ਖਤਮ ਹੋ ਰਿਹਾ ਤੇ ਕੁਝ ਖਤਮ ਹੋਇਆ, ਆਹ ਦੇਖੋ ਸਾਹਮਣੇ। ਤੇ ਇਸੇ ਖੇਤ ਦੇ ਵਿੱਚ ਆਪਾਂ ਜਿਹੜੀ ਪਹਿਲਾਂ ਬੀਜ ਦਾ ਛਿੱਟਾ ਆਇਆ ਸੀ, ਉਸ ਤੋਂ ਬਾਅਦ ਹੀ ਆਪਾਂ ਜਿਹੜੀ ਯੂਰੀਆ ਦੇ ਨਾਲ ਜਿਹੜੀ ਸਨਕੋਰ ਵਰਤੋਂ ਕੀਤੀ ਆ। ਤਾਂ ਇੱਥੇ ਆਪਾਂ ਸਾਢੇ ਤਿੰਨ ਸੌ ਗ੍ਰਾਮ ਡਾਕਰ ਜ਼ਮੀਨ ਆਪਣੀ, ਸਾਢੇ ਤਿੰਨ ਸੌ ਗ੍ਰਾਮ ਆਪਾਂ ਜਿਹੜੀ ਸਨਕੋਰ ਦੀ ਵਰਤੋਂ ਕੀਤੀ ਆ। ਤਾਂ ਇਹ ਜਿਹੜੇ ਕਿਸਾਨ ਵੀਰਾਂ ਦੇ ਮਨ 'ਚ ਡਰ ਕਿ ਅਸੀਂ ਅਵਕੀਰਾ ਵਰਤੀ ਆ ਜਾਂ ਸਨਕੋਰ ਵਰਤਣੀ ਆ ਅਤੇ ਸਾਡਾ ਬੀਜ ਜਿਹੜਾ ਅਸੀਂ ਛਿੱਟਾ ਦੇਵਾਂਗੇ ਉੱਗੂ ਜਾਂ ਨਹੀਂ ਉੱਗੂਗਾ, ਅਤੇ ਉਹ ਕਿਸਾਨ ਵੀਰ ਬੇਚਿੰਤ ਹੋ ਕੇ ਤੁਸੀਂ ਜਿੱਦਾਂ ਮਰਜ਼ੀ ਪਹਿਲਾਂ ਸਨਕੋਰ ਤੋਂ ਛਿੱਟਾ ਮਾਰ ਦਿਓ, ਸਨਕੋਰ ਬਾਅਦ 'ਚ ਪਾ ਦਿਓ ਜਾਂ ਪਹਿਲਾਂ, ਜਿੱਦਾਂ ਤੁਸੀਂ ਮਰਜ਼ੀ ਕਰ ਲਓ। ਇਹਦੇ ਨਾਲ ਤੁਹਾਡੇ ਜਿਹੜਾ ਬੀਜ ਦੇ ਜਰਮੀਨੇਸ਼ਨ 'ਤੇ ਇੱਕ ਪਰਸੈਂਟ ਵੀ ਪ੍ਰਭਾਵ ਨਹੀਂ ਪੈਣਾ, ਪੂਰੇ ਦਾ ਪੂਰਾ ਤੁਹਾਡਾ ਬੀਜ ਉੱਗੇਗਾ। ਤਾਂ ਕਿਸਾਨ ਭਰਾ ਹੁਣ ਗੱਲ ਆ ਜਾਂਦੀ ਵੀ ਅਸੀਂ ਕਿੱਲੇ ਦੀ ਡੋਜ਼ ਕਿੰਨੀ ਪਾ ਸਕਦੇ ਡਾਕਰ ਜ਼ਮੀਨ 'ਤੇ। ਕਿਸਾਨ ਭਰਾ ਆਪਾਂ ਜਿਹੜੀ ਡਾਕਰ ਜ਼ਮੀਨ 'ਚ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਗ੍ਰਾਮ ਤੱਕ ਗੁੱਲੀ ਡੰਡੇ ਦੇ ਮੁਤਾਬਕ ਪਾਉਣੇ। ਜੇਕਰ ਤਾਂ ਗੁੱਲੀ ਡੰਡਾ ਜ਼ਿਆਦਾ ਤਾਂ ਫਿਰ ਤੁਸੀਂ ਸਾਢੇ ਤਿੰਨ ਸੌ ਗ੍ਰਾਮ ਤੱਕ ਜਿਹੜੀ ਸਨਕੋਰ ਪਾ ਸਕਦੇ ਜੇ, ਅਤੇ ਜੇਕਰ ਤੁਹਾਨੂੰ ਲੱਗਦਾ ਵੀ ਗੁੱਲੀ ਡੰਡਾ ਨੋਰਮਲ ਆ ਤਾਂ ਤੁਸੀਂ ਤਿੰਨ ਸੌ ਗ੍ਰਾਮ ਡਾਕਰ ਜ਼ਮੀਨ 'ਚ ਪਾ ਸਕਦੇ ਜੇ। ਅਤੇ ਰੇਤਲੀਆਂ ਜ਼ਮੀਨਾਂ ਦੇ ਵਿੱਚ ਜਿਹੜੀ ਸਨਕੋਰ ਦੀ ਵਰਤੋਂ ਕਰਨੀ, ਉਹ ਕਿਸਾਨ ਭਰਾ ਤੁਸੀਂ ਦੋ ਸੌ ਸਵਾ ਦੋ ਸੌ ਗ੍ਰਾਮ ਤੱਕ, ਵੱਧ ਤੋਂ ਵੱਧ ਢਾਈ ਸੌ ਗ੍ਰਾਮ, ਇਹਦੋਂ ਜ਼ਿਆਦਾ ਵਰਤੋਂ ਨਾ ਕਰਿਓ, ਕਿਉਂਕਿ ਰੇਤਲੀ ਜ਼ਮੀਨ 'ਚ ਨਾ ਥੋੜ੍ਹੀ ਜਿਹੀ ਕਣਕ ਜ਼ਿਆਦਾ ਦਾਬ ਮੰਨਦੀ ਹੈ, ਕਈ ਵਾਰ ਆਪਣੀ ਕਣਕ ਮੱਚ ਵੀ ਜਾਂਦੀ ਹੈ, ਕਿਉਂਕਿ ਰੇਤਲੀ ਜ਼ਮੀਨ 'ਚ ਜਿਹੜੀ ਸਨਕੋਰ ਹੈ ਉਹ ਥੱਲੇ ਜੜ੍ਹਾਂ ਤੱਕ ਚਲੇ ਜਾਂਦੀ ਆ, ਉਹਦੇ ਕਾਰਨ ਫਿਰ ਆਪਣੀ ਜਿਹੜੀ ਕਣਕ ਦਾ ਨੁਕਸਾਨ ਕਈ ਵਾਰ ਹੋ ਜਾਂਦਾ। ਅਤੇ ਉੱਥੇ ਡੋਜ਼ ਆਪਾਂ ਜਿਹੜੀ ਘੱਟ ਪਾਉਣੀ, ਦੋ ਸੌ ਗ੍ਰਾਮ ਤੱਕ ਆਪਾਂ ਰੱਖਣੀ ਆ। ਅਤੇ ਉੱਥੇ ਜਦੋਂ ਡੋ ਆਪਾਂ ਸਨਕੋਰ ਦੀ ਵਰਤੋਂ ਕਰਨੀ, ਇੱਕ ਗੱਲ ਦਾ ਹੋਰ ਖਾਸ ਧਿਆਨ ਰੱਖਣਾ ਵੀ ਪਾਣੀ ਲਾਉਣ ਤੋਂ ਦੋ ਦਿਨ ਬਾਅਦ ਆਪਾਂ ਵਰਤਣੀ ਆ, ਤਾਂ ਕਿ ਉਹਦੇ ਵਿੱਚ ਬਿਲਕੁਲ ਜਿਹੜੀ ਉੱਪਰ ਵਾਲਾ ਪਾਣੀ ਉਹ ਬਿਲਕੁਲ ਥੱਲੇ ਜਾ ਚੁੱਕਾ ਹੋਵੇ, ਕਿਉਂਕਿ ਜਦੋਂ ਆਪਣੀ ਜ਼ਮੀਨ 'ਚ ਪਾਣੀ ਇੱਕ ਵਾਰ ਜੀਰ ਜਾਂਦਾ, ਜਿਹੜਾ ਉੱਪਰ ਚਿੱਕੜ ਹੁੰਦਾ ਉਹਦੇ ਵਿੱਚ ਵੀ ਪਾਣੀ ਕੁਝ ਹੁੰਦਾ, ਉਹ ਵੀ ਬਾਅਦ 'ਚ ਥੱਲੇ ਜਾਂਦਾ। ਤਾਂ ਜਦੋਂ ਉਹ ਦੋ ਦਿਨ ਬਾਅਦ ਆਪਾਂ ਛਿੱਟਾ ਦੇਵਾਂਗੇ, ਫਿਰ ਉੱਥੇ ਆਪਣੀ ਕਣਕ ਦੱਬੇਗੀ ਨਹੀਂ। ਅਤੇ ਇਸ ਚੀਜ਼ ਦਾ ਧਿਆਨ ਰੱਖਣਾ। ਡਾਕਰ ਜ਼ਮੀਨ 'ਚ ਆਪਾਂ ਉਦੋਂ ਸਨਕੋਰ ਦਾ ਛਿੱਟਾ ਮਾਰ ਸਕਦੇ ਜਦੋਂ ਪਾਣੀ ਬਿਲਕੁਲ ਜੀਰ ਗਿਆ, ਅਗਲੇ ਦਿਨ ਵੀ ਮਾਰ ਸਕਦੇ ਹਾਂ, ਤਾਂ ਪਰ ਜਿੱਥੇ ਰੇਤਲੀ ਜ਼ਮੀਨ ਉੱਥੇ ਆਪਾਂ ਦੋ ਦਿਨ ਬਾਅਦ ਛਿੱਟਾ ਮਾਰਨਾ। ਇਸ ਤਰੀਕੇ ਨਾਲ ਕਿਸਾਨ ਭਰਾ ਆਪਾਂ ਜਿਹੜੀ ਸਨਕੋਰ ਅਵਕੀਰਾ ਦੇ ਵਿੱਚ ਜਿਹੜਾ ਛਿੱਟਾ ਮਾਰ ਸਕਦੇ ਜਾਂ ਉਹਨਾਂ ਦੀ ਵਰਤੋਂ ਕਰ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।